ਚਮਕੌਰ ਦੇ ਹੋ ਰਹੇ ਗਹਿ ਗੱਚ ਮੁਕਾਬਲੇ ਦੌਰਾਨ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦਾ ਵੱਡਾ ਪੁੱਤਰ ਅਜੀਤ ਸਿੰਘ ਸ਼ਹੀਦੀ ਪਾ ਗਿਆ। ਸਾਹਿਬਜ਼ਾਦਾ ਜੁਝਾਰ ਸਿੰਘ ਨੇ ਆਗਿਆ ਮੰਗੀ। ਕਲਗੀ ਵਾਲੇ ਪਾਤਸ਼ਾਹ ਨੇ ਪੰਜ ਸਾਥੀ ਦੇ ਕੇ ਤਿਆਰ ਕਰ ਦਿੱਤਾ। ਸਾਹਿਬਜ਼ਾਦਾ ਜੁਝਾਰ ਸਿੰਘ ਜਾ ਕੇ ਦਰਵਾਜ਼ੇ ਤੇ ਪਹੁੰਚਾ। ਬਾਬਾ ਜੀਵਨ ਸਿੰਘ ਸਾਹਿਬ ਨੇ ਦਰਵਾਜ਼ਾ ਖੋਲ੍ਹਿਆ। ਦਸ ਲੱਖ ਦੇ ਮੁਕਾਬਲੇ ਤੇ ਛੇ ਲੜਨ ਚੱਲੇ ਨੇ। ਕਲਗੀ ਵਾਲੇ ਪਾਤਸ਼ਾਹ ਨੇ ਆਖਿਆ ਸੀ, ਸਵਾ ਲੱਖ ਸੇ ਏਕ ਲੜਾਊਂ, ਚਿੜੀਆਂ ਕੋਲੋਂ ਬਾਜ ਤੜਾਊਂ, ਗਿੱਦੜਾਂ ਕੋਲੋਂ ਸ਼ੇਰ ਮਰਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਲਗਭਗ ਡੇਢ ਲੱਖ ਨਾਲ ਇੱਕ ਲੜਨ ਚੱਲਿਆ। ਜੁਝਾਰ ਸਿੰਘ ਦੀ ਵਾਰ ਹੈ, ਲਹਿਰੀਆ ਛੰਦ ਹੈ। ਸੁਣੋ, ਕਵਿਤਾ ਦਾ ਸਿਰਲੇਖ ਹੈ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਚੜ੍ਹ ਪਿਆ ਪੁੱਤ ਦਸ਼ਮੇਸ਼ ਦਾ ਲੈ ਕੇ ਸਾਥੀ ਨਾਲ, ਵਰਦੀ ਅੱਗ ਦੋ ਪਾਸਿਓਂ, ਸੁਣੋ ਅੱਗੇ ਦਾ ਹਾਲ।
ਵੇਖੋ ਜੰਗ ਨੂੰ ਜੁਝਾਰ ਸਿੰਘ ਚੱਲਿਆ, ਪੁੱਤ ਗੁਰਾਂ ਨੇ ਸ਼ਿੰਗਾਰ ਕੇ ਤੇ ਕੱਲਿਆ, ਰੋਬ ਜਾਵੇ ਨਾ ਬਹਾਦਰ ਦਾ ਚੱਲਿਆ। ਸੋਚ ਦੱਸਦੀ ਆ ਬਾਤ ਮੈਂ ਸੁਣਾਵਾਂ ਸੱਚ ਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਉਹ ਚਿੱਲੇ ਚਾੜ ਕੇ ਹੋਇਆ ਸੇ ਤੀਰ ਮਾਰਦਾ, ਕਿਹੜਾ ਵਾਰ ਝੱਲ ਸਕੇ ਉਹਦੇ ਵਾਰ ਦਾ। ਮੱਛੀ ਪਾਣੀ ਤੇ ਤਰੇ ਜੋ ਤੇਗ ਤਾਰਦਾ, ਜਣਾ ਖਣਾ ਇਹੋ ਵੇਖਿਆ ਸੀ ਕਹਿੰਦਾ ਗੱਲ ਨੂੰ, ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਵੱਲ ਪਹਿਲਾਂ ਸੀ ਜੋ ਆਪ ਵਿੱਚ ਹੱਸਦੇ, ਲੱਗੇ ਭੱਜਣ ਨਾ ਦੂਜਿਆਂ ਨੂੰ ਦੱਸਦੇ, ਤੀਰ ਨਾਗਾਂ ਵਾਂਗ ਯੋਧਿਆਂ ਨੂੰ ਡੱਸਦੇ। ਗੱਲ ਹੋ ਕੇ ਰਹਿੰਦੀ ਜਿਹੜੀ ਕਾਦਰ ਨੂੰ ਜੱਚਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਉਹ ਜਿਵੇਂ ਮਾਰਦਾ ਪਲੇਰ ਠੁੱਡ ਬਾਲ ਨੂੰ, ਆਖੇ ਸੂਰਮਾ ਇਸ਼ਾਰੇ ਨਾਲ ਕਾਲ ਨੂੰ। ਸਾਰੇ ਲੋਕ ਜਾਣਦੇ ਨੀ ਜੰਗੀ ਚਾਲ ਨੂੰ, ਕੌਣ ਵੇਖ ਸਕੇ ਸ਼ੇਰ ਬੱਬਰ ਦੇ ਬਲ ਨੂੰ। ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਹੱਠ ਛੱਡ ਦਿੱਤੇ ਮੁਗਲਾਂ ਦੇ ਪੁੱਤਾਂ ਨੇ, ਛੱਡ ਦਿੱਤੇ ਮੁਗਲਾਂ ਦੇ ਪੁੱਤਾਂ ਨੇ, ਮੰਗੀ ਗਰਮੀ ਸਿਆਲ ਦੀਆਂ ਰੁੱਤਾਂ ਨੇ, ਸਾਥ ਰੂਹਾਂ ਨਾਲ ਤਿਆਗ ਦਿੱਤੇ ਬੁੱਤਾਂ ਨੇ, ਪਿੱਛੇ ਰਹੇ ਨਾ ਪੁਰਵਾਨੇ ਵੇਖ ਸ਼ਮਾ ਮੱਚਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਉਹ ਜਿਹੜਾ ਸਾਹਮਣੇ ਆਵੇ ਉਹ ਸੁੱਕਾ ਜਾਵੇ ਨਾ, ਜਿਹੜਾ ਸਾਹਮਣੇ ਆਵੇ ਉਹ ਸੁੱਕਾ ਜਾਵੇ ਨਾ, ਤੇਗ ਮਾਰਦਾ ਜਵਾਨ ਪੱਲ ਲਾਵੇ ਨਾ, ਵੀਰ ਵੀਰਾਂ ਦੀ ਕੋਈ ਜਿੰਦ ਨੂੰ ਬਚਾਵੇ ਨਾ। ਲੱਗੀ ਅੱਗ ਸਾਹ ਦੀ ਜੋ ਕਾਨਿਆਂ ਦੇ ਝੱਲ ਨੂੰ, ਉੱਥੇ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਤੀਰ ਮੁੱਕੇ ਤਲਵਾਰ ਚੁੰਮੀ ਸ਼ੇਰ ਨੇ, ਤੀਰ ਮੁੱਕੇ ਤਲਵਾਰ ਚੁੰਮੀ ਸ਼ੇਰ ਨੇ, ਲਿਆਂਦੇ ਸਾਹਮਣੇ ਕੀ ਵੈਰੀ ਘੇਰ ਘੇਰ ਨੇ। ਹੱਦ ਕੀਤੀ ਪੁੱਤ ਬਾਪੂ ਦੇ ਦਲੇਰ ਨੇ, ਟੁੱਟੇ ਤੇਗ ਦੇ ਅਜੋਕੇ ਨਾਲ ਦੇਹੀ ਕੱਚ ਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਉਹ ਜੈਸੇ ਪੱਕੀਆਂ ਹਲੂਣ ਦਾ ਕਵੇਰੀਆਂ, ਕਾਲ ਦਿੰਦਾ ਫਿਰੇ ਦਲਾਂ ਵਿੱਚ ਫੇਰੀਆਂ, ਸ਼ਮਾਂ ਥੱਲੇ ਜੋ ਪਤੰਗਾਂ ਦੀਆਂ ਢੇਰੀਆਂ, ਉੱਥੇ ਮਿੱਤਰ ਨਾ ਮੇਟੇ ਮਿੱਤਰਾਂ ਦੇ ਸੱਲ ਨੂੰ, ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਪੰਜ ਸਿੰਘ ਜਿਹੜੇ ਸੂਰਮੇ ਦੇ ਨਾਲ ਸੀ, ਪੰਜ ਸਿੰਘ ਜਿਹੜੇ ਸੂਰਮੇ ਦੇ ਨਾਲ ਸੀ, ਲਹੂ ਮਿੱਝ ਦੇ ਵਗਾਂ ਤੇ ਉਹ ਨਖਾਲ ਸੀ, ਲੋਥਾਂ ਮੱਛੀਆਂ ਦੇ ਸਣ ਲਹੂ ਦੇ ਤਾਲ ਸੀ। ਮੌਤ ਮੂਹਰੇ ਆ ਕੇ ਹਸਤੀ ਕੋਈ ਨੀ ਬਚਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਉਹ ਘੱਟ ਕੌਣ ਜਾ ਕੇ ਜੰਗ 'ਚ ਗੁਜ਼ਾਰਦਾ, ਗੱਪਾਂ ਘਰ ਬੈਠਾ ਹਰ ਕੋਈ ਮਾਰਦਾ, ਹੋਵੇ ਰਣ ਵਿੱਚ ਨਾਲ ਤਲਵਾਰ ਦਾ, ਕੌਣ ਜਿੱਤਦਾ ਪਰਖ ਲੈਣਾ ਘੜੀ ਪਲ ਨੂੰ, ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਪੰਜ ਸਿੰਘ ਛੇ ਸੂਰਮਾ ਜੁਝਾਰ ਸੀ, ਲਾਏ ਜੋਧਿਆਂ ਨੇ ਰਣ ਚ ਸਥਾਰ ਸੀ, ਪਿੜ ਵਿੱਚ ਲੱਗੇ ਲੋਥਾਂ ਦੇ ਉਬਾਰ ਸੀ। ਜਿੱਤ ਚੱਲੀ ਸਚਾਈ ਦੌੜ ਝੂਠ ਸੱਚ ਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਉਹ ਵੀਰ ਮੁੱਕ ਗਏ ਵਿਚਾਲਿਓ ਤੇਗ ਟੁੱਟ ਗਈ, ਓ ਟੁੱਟ ਗਈ, ਓ ਟੁੱਟ ਗਈ, ਤੀਰ ਮੁੱਕ ਗਏ ਵਿਚਾਲਿਓ ਤੇਗ ਟੁੱਟ ਗਈ, ਟੋਲੀ ਵੈਰੀਆਂ ਦੀ ਫੜ ਲੋਚ ਜੁੱਟ ਗਈ, ਚੰਦ ਵਰਗਾ ਸਰੀਰ ਹੋਣੀ ਲੁੱਟ ਗਈ, ਜੋਗੀ ਤੁਰ ਗਿਆ ਦਲੇਰ ਖਟਕੇ ਦੇ ਪਲ ਨੂੰ, ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।